ਵਨ ਨੂੰ ਇਸ ਇੰਨਾ ਦਾ ਬਹੁਤ ਜ਼ਿਆਦਾ ਪ੍ਰਿਆਰਣਾ ਕਰਨਾ ਕਿ ਇਹਨਾਂ ਨੇ ਜਿਹੜਾ ਮੈਨੂੰ ਇਹਨਾਂ ਸਨਮਾਨ ਦਿੱਤਾ ਅੱਜ ਮੈਨੂੰ ਇਹਨਾਂ ਨੇ ਕੱਲ ਤੋਂ ਪਰਸੋਂ ਤੀ ਜਦੋਂ ਲੈ ਇਹਨਾਂ ਦੀ ਰਿਕਵਰੀ ਹੋਈ ਹੈ ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਨਾਲ ਇਹ ਜਿੱਥੇ ਵੀ ਮੈਨੂੰ ਇਹਨਾਂ ਦੀ ਲੋੜ ਹੁੰਦੀ ਸੀ ਹਮੇਸ਼ਾ ਮੇਰੇ ਨਾਲ ਖੜੇ ਸੀ ਮੈਂ ਜਦੋਂ ਵੀ ਕੋਈ ਜਦੋਂ ਵੀ ਇਹਨਾਂ ਨੂੰ ਕਾਲ ਕਰਨੀ ਆ ਕਿ ਮੈਨੂੰ ਆਜ ਕੀ ਦੀ ਲੋੜ ਆ ਇਹਨਾਂ ਨੇ ਨਾਲ ਨਾਲ ਉੱਥੇ ਹਾਜ਼ਰ ਹੁੰਦੇ ਸੀ ਤੇ ਮੇਰੇ ਵੱਲੋਂ ਵੀ ਸਾਡੀ ਟੀਮ ਵੱਲੋਂ ਜਿਹੜੀ ਸੀ ਟੀਮ ਅੰਮਰ ਦਿੱਤੀ ਵੀ ਆਪਣਾ ਮਿਹਨਤ ਕੀਤੀ ਹੈ ਜਿੰਦੇ ਸਦਕੇ ਜਿਹੜੀ ਇਹ ਜੋੜੀ ਮਿਲ ਗਈ ਆ ਤੇ ਆਪਾਂ ਨੂੰ ਰਿਕਵਰੀ ਵੀ ਹੋ ਗਈ ਆ ਤੇ ਮੈਂ ਇਹਨਾਂ ਦਾ ਹੀ ਬਹੁਤ ਜ਼ਿਆਦਾ ਕਰਨਾ ਇਹਨਾਂ ਨੇ ਜਿਹੜਾ ਮੈਨੂੰ ਇਹਨਾਂ ਨਾਲ ਸਮਰਥਨ ਧੰਨਵਾਦ ਜੀ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਤਨਤਨ ਸਾਹਿਬ ਸ਼੍ਰੀ ਗੁਰਬੰਧ ਸਾਹਿਬ ਜਿਨ੍ਹਾਂ ਦੀ ਅਪਾਰ ਬਖਸ਼ੀ ਰਹਿਮਤ ਸਦਕਾ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ ਇਹ ਸਾਰਾ ਚੋਰੀ ਦਾ ਸਮਾਨ ਬਰਾਮਦ ਹੈ ਨਾਲ ਹੀ ਡੀਐਸਪੀ ਜਲਾਲਾਬਾਦ ਦਾ ਐਸਐਸਓ ਸਾਹਿਬ ਦਾ ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ ਇਹ ਸਾਡੀ ਚੋਰੀ ਬਰਾਮਦ ਦੇ ਨਾਲ ਹੀ ਮੈਂ ਕੁਝ ਨਾ ਕੁਝ ਗੱਲਾਂ ਨੇ ਜਿਹੜੀਆਂ ਮੈਂ ਤੁਹਾਨੂੰ ਸੁਖਿਆ ਬੀਕੋ ਜੀ ਸਾਰੇ ਜਿਹਨੇ ਇਥੇ ਇਲਜ਼ਾਮ ਲਾਣੇ ਆ ਵੀ ਪ੍ਰਸ਼ਾਸਨ ਕੰਮ ਨਹੀਂ ਕਰਦਾ ਬੀਕੋ ਸਾਰਿਆਂ ਨਾਲ ਪਹਿਲਾਂ ਸਾਡੀ ਸਭ ਨਾਲ ਵੱਡੀ ਗਲਤੀ ਸੀ ਕਿ ਅਸੀਂ ਰਾਤ ਨੂੰ ਮੋਬਾਈਲ ਵੀ ਇੱਥੇ ਛੱਡ ਗਏ। ਜੀ। ਦੂਜੀ ਗੱਲ ਇਹ ਵੀ ਆਹ ਥੋੜੇ ਦਿਨ ਪਹਿਲਾਂ ਇੱਕ ਬੈਗ ਚੋਰੀ ਹੋਇਆ ਹੈ ਬੈਂਕ ਚੋਂ। ਮੈਂ ਉਹ ਵੀਡੀਓ ਦੇਖੀ ਹੈ। ਮੇਰਾ ਵੀਰ ਬੈਗ ਉੱਥੇ ਰੱਖ ਕੇ ਤੇ ਸੈਨ ਚਲਣ ਗਿਆ। ਦੇਖੋ ਵੀ ਇੱਥੇ ਵੀ ਇਤੋਂ ਪਰਛਾਈਂ ਦੀ ਗਲਤੀ ਨਹੀਂ। ਸਾਡੀਆਂ ਵੀ ਗਈ ਨਹੀਂ। ਸਮਾਜ ਦੇ ਸਾਡੀਆਂ ਵੀ ਗਲਤੀਆਂ ਨੇ। ਮੈਂ ਕਹੂੰਗਾ ਸਮਾਜਿਕ ਤੌਰ ਤੇ ਸਾਨੂੰ ਵੀ ਜਾਗਰੂਕ ਹੋਣਾ ਪਊਗਾ। ਜਿਮਨੇ ਚੋਰ ਸੀ ਇਹ ਚੋਰ ਸਾਡੇ ਮਹੱਲੇ ਜਾ ਕੇ 10000 ਰੁਪਏ ਪਿੱਛੇ ਕੈਦ ਕਰਾਇ ਤੇ ਬੈਠ ਗਿਆ। ਉਹਨਾਂ ਨੇ ਕੋਈ ਆਈਡੈਂਟੀ ਨਹੀਂ ਲਈ। ਕੋਈ ਕੋ ਜਿਹਨੂੰ ਮੈਂ ਸਾਰੇ ਸ਼ ਅਗਰ ਸਮਾਜ ਨੂੰ ਸਹੀ ਕਰਨਾ ਤਾਂ ਸਾਨੂੰ ਵੀ ਸਹੀ ਹੋਣਾ ਪਊਗਾ ਸਾਨੂੰ ਪ੍ਰਸ਼ਾਸਨ ਦਾ ਨਾਲ ਕੇ ਸਾਥ ਦੇਣਾ ਪਊਗਾ ਜੇ ਅਸੀਂ ਪ੍ਰਸ਼ਾਸਨ ਦਾ ਸਾਥ ਦੇਾਂਗੇ ਤੇ ਸਾਡੇ ਜਿਹੜੇ ਕਾਰਜ ਜ਼ਰੂਰ ਹੋਣਗੇ ਜਿਉਂਰ ਕੇ ਤੁਹਾਡਾ ਸਵਾਲ ਹੋਵੇ ਤਾਂ ਮੈਂ ਬਾਕੀ ਹੋਰ अपील ਕਰਨਾ ਚਾਹ ਜਿੱਤੇ ਵੀ ਜਿਹੜੇ ਵੀ ਭੈਣ ਭਰਾ ਨੂੰ ਕਿਸੇ ਤਰ੍ਹਾਂ ਦੀ ਵੀ ਲੋੜ ਹੈ ਤਨ ਮਨ ਤਨ ਨਾਲ ਅਸੀਂ ਸਾਰੇ ਵੀਰ ਇਸੇ ਤਰ੍ਹਾਂ ਹੀ ਖੜੋਵਾਂਗੇ ਕਿਸੇ ਤਰ੍ਹਾਂ ਦੀ ਸਮਾਜ ਇਸ਼ਾਰਜ ਕਿਸੇ ਤਰ੍ਹਾਂ ਦੀ ਜੀ ਵਾਹਿਗੁਰੂ ਜੀ ਕਰ ਲੱਗੀ ਗੁਰਗ੍ਰੰਥ ਸਾਹਿਬ ਦੀ ਅਜੂਬੀ ਦੇ ਵਿੱਚ ਸਾਰੇ ਖੜੇ ਨਿਸ਼ਚਿਤਤਾ ਹੋਈਆਂ ਨੇ ਸਚਿਨ ਜੀ ਨੇ ਪੂਰੀ ਮਿਹਨਤ ਕੀਤੀ ਨਿਆਪੁਰ ਸਮਤਾ ਦੀ بات ਕਰ ਪਰ ਜਿੱਤਤ ਕੰਤੂਚੀ ਇਕਤਾ ਦੀ ਗੱਲ ਕੀਤੀ ਹੈ ਸਾਡੇ ਰਿੰਕੂ ਵੀਰ ਜੀ ਨੇ ਹਰੇਕ ਸੋਸਤਾ ਦਾ ਹਰੇਕ ਧਰਮ ਦਾ ਸਾਥ ਦਿੱਤਾ ਤਾਂ ਜੋ ਅੱਜ ਪਿਆਰ ਇਹਨਾਂ ਨੂੰ ਮਿਲਿਆ ਸ਼ਹਿਰ ਵਾਸੀਆਂ ਦਾ ਇਹਨਾਂ ਲੋਕਾਂ ਨੇ ਉਹਨਾਂ ਪਿੱਛੇ ਮਿਹਨਤ ਕੀਤੀ ਹੈ ਸਹਿਯੋਗ ਦਿੱਤਾ ਹੈ ਤਾਂ ਦੀ ਸਾਰੇ ਨਾਲ ਖੜੋਤੇ ਨੇ ਪਰ ਇੱਕ ਅਸਰ ਨੂੰ ਮੈਂ ਹੋਰ ਅਪੀਲ ਕਰਾਂਗਾ ਬੇਨਤੀ ਕਰਾਂਗਾ ਜੋ ਪਿਛਲੇ ਦਿਨ ਚੋਰੀਆਂ ਹੋਈਆਂ ਨੇ ਜਾਂ ਹੋ ਰਹੀਆਂ ਨੇ ਉਹਨਾਂ ਤੇ ਥੋੜਾ ਸ਼ਿਕੰਜਾ ਕਸਨ ਤਾਂ ਜੋ ਸ਼ਹਿਰ ਦੇ ਵਿੱਚ ਇੱਕ ਹੋਰ ਮਾਲ ਵਧੀਆ ਬਣ ਸਕੇ ਜਿਸ ਤਰ੍ਹਾਂ ਬੈਂਕ ਦੇ ਵਿੱਚੋਂ ਕੋਈ ਪੈਸੇ ਲੈ ਕੇ ਚਲਾ ਗਿਆ ਉਹ ਅਜ ਤੱਕ ਨਹੀਂ ਮੇਰੇ ਪੰਪੋ ਵਾਲੇ ਸਾਡੇ ਭਰਾਵਾਂ ਨੇ ਕੱਲ ਹੜਤਾਲ ਦਾ ਜਿਹੜਾ ਮਤਸੱਦਾ ਦਿੱਤਾ ਹੈ ਉਹ ਵੀ ਇਹਨਾਂ ਨੂੰ ਬੇਨਤੀ ਕਰਾਂਗਾ ਵੀ ਉਹਨਾਂ ਦੇ ਵੀ ਜਲਦੀ ਕਰਨ ਰਿਕਵਰੀ ਹੋ ਗਈ ਤਾਂ ਅੱਛੀ ਗੱਲ ਹੈ ਇਹਨਾਂ ਦੀ ਮਿਹਨਤ ਹੈ ਫਿਰੇ ਵਧਾਈ ਦੇ ਪੱਤਰ ਨੇ ਇਹਨਾਂ ਲਈ ਬੇਨਤੀ ਕਰਾਂਗਾ ਵੀ ਇੱਕ ਟ੍ਰੈਕ ਦੀ ਸਮੱਸਿਆ ਬਹੁਤ ਸ਼ਹਿਰ ਦੇ ਵਿੱਚ ਵਪਾਰ ਮੰਡਲ ਦਾ ਸਹਿਯੋਗ ਲੈਣ ਨੂੰ ਤਾਜ ਉਹ ਜੇ ਕੋਈ ਚੋਰ ਭਜਦਾ ਵੀ ਹੈ ਤਾਂ ਉਹਨੂੰ ਆਸਾਨੀ ਨਾਲ ਜਾ ਕੇ ਫੜਿਆ ਜਾ ਸਕੇ ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਨਿਕਲ ਗਿਆ ਚੋਰ ਕਿੱਧਰ ਨਹੀਂ ਨਿਕਲ ਗਿਆ ਇਹਨਾਂ ਨੂੰ ਬੇਨਤੀ ਹੈ ਵੀ ਇਹ ਥੋੜਾ ਜਿਹਾ ਸ਼ਿਕੰਜਾ ਸੀ ਤਾਂ ਇੱਕ ਕਸਮ ਔਰ ਰਿੰਕੂ ਖਾਲਸਾ ਜੀ ਵਿਧਾਈ ਦੇ ਪਾਤਰ ਨੇ ਜਿਨ੍ਹਾਂ ਨੂੰ ਅੱਜ ਚੋਰੀ ਦਾ ਸਮਾਨ ਸਾਰਾ ਜਿਹੜਾ ਮਿਲ ਗਿਆ ਔਰ ਅੱਗੇ ਤੋਂ ਪ੍ਰਮਾਤਮਾ ਕੀ ਅਰਦਾਸ ਕਰਦੇ ਹਾਂ ਵੀ ਕਿਸੇ ਵੀ ਵੀਰ ਦੇ ਨਾਲ ਐਸੀ ਹੋਣੀ ਨਹੀਂ ਘਟਣਾ ਨਾਲ ਸਭ ਤੋਂ ਪਹਿਲਾਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਖਾਸ ਕਰਕੇ ਸਾਡੇ ਮਾਣਯੋਗ ਡੀਐਸਪੀ ਸਾਹਿਬ ਔਰ ਸਾਡੇ ਐਸਐਚਓ ਸਾਹਿਬ ਸਚਿਨ ਕੰਬੋਧ ਜੀ ਜਿਨ੍ਹਾਂ ਨੇ ਮੇਰੇ ਮੇਰੀ ਉਮਰ 40 ਸਾਲ ਆ ਪਰ ਮੈਂ ਅੱਜ ਤੱਕ ਨਾ ਇਹੋ ਜੀ ਦੀ ਵਾਰਦਾਤ ਤਾਂ ਬਹੁਤ ਜਲਾਲਾਬਾਦ ਚ ਹੋਈਆਂ ਹੋਣਗੀਆਂ ਪਰ ਐਡੀ ਡੂੰਘਾਈ ਵਿੱਚ ਜਾ ਕੇ ਪੁਲਸ ਜੇ ਕੋ ਕੰਮ ਕਰਦੇ ਤਾਂ ਮੈਂ ਪਹਿਲੀ ਵਾਰ ਦੇਖਿਆ ਸਚਿਨ ਕੰਬੋਜ ਜੀ ਨੇ ਦਿਨ ਰਾਤ ਮਿਹਨਤ ਕਰਕੇ ਇਸ ਚੋਰੀ ਦੀ ਜੋ ਰਿਕਵਰੀ ਕੀਤੀ ਹੈ ਮੈਂ ਆਦੇ ਵਪਾਰ ਮੰਡਲੋਂ ਔਰ ਮੋਬਾਈਲ ਯੂਨੀਅਨ ਵੱਲੋਂ ਖਾਸ ਕਰਕੇ ਇਹਨਾਂ ਦਾ ਧੰਨਵਾਦ ਕਰਨਾ ਔਰ ਸਾਰੇ ਜਲਾਲਾਬਾਦ ਦੇ ਸਾਰੀਆਂ ਜਥੇਬੰਦੀਆਂ ਦਾ ਵੀ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਜੀ ਸਤਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਐਸਐਚਓ ਸਾਹਿਬ ਬਿੱਪੀ ਸਾਹਿਬ ਨੇ ਪਹਿਲੇ ਦਿਨ ਤੋਂ ਹੀ ਜਿਹੜਾ ਸਾਡਾ ਬਹੁਤ ਸਾਥ ਦਿੱਤਾ ਹੈ ਸਟੋਰੀ ਦੇ ਵਿੱਚ ਤੇ ਜਿਹੜਾ ਕਿ ਅਸੀਂ ਸਾਰੇ ਸ਼ਹਿਰ ਵਾਸੀ ਜਥੇਬੰਦੀਆਂ ਸਮਾਜੀ ਜਥੇਬੰਦੀਆਂ ਰਾਜਨੀਤਿਕ ਜਥੇਬੰਦੀਆਂ ਧਾਰਮਿਕ ਸਿਕਤੀਆਂ ਸਾਰਿਆਂ ਨੇ ਸਾਡਾ ਪੂਰਾ ਸਾਥ ਦਿੱਤਾ ਸੋ ਸਭ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਜਿਹੜਾ ਅਸੀਂ ਇਹ ਜਿੱਤ ਪ੍ਰਾਪਤ ਕੀਤੀ ਹੈ ਮੈਂ ਸਮਝਦਾ ਜਿੱਤੀ ਵੀ ਬੜੀ ਵੱਡਾ ਸੰਘਰਸ਼ ਵੀ ਸੀ ਸੋ ਸਾਰਿਆਂ ਦੇ ਤੁਹਾਡੇ ਸਾਥ ਨਾਲ ਹੀ ਹੋਇਆ ਤੇ ਅੱਗੇ ਤੋਂ ਅਸੀਂ ਇਹ ਬੇਨਤੀ ਕਰਾਂਗੇ ਸ਼ਹਿਰ ਵਾਸੀਆਂ ਨੂੰ ਕਿ ਸਾਡੀ ਪੂਰੀ ਟੀਮ ਸਾਰੇ ਦੇ ਨਾਲ ਇਹ ਕਦੇ ਵੀ ਕਿਸੇ ਨੂੰ ਲੋੜ ਪੈਂਦੀ ਏ ਤੇ ਸਾਰੇ ਰਲ ਮਿਲ ਕੇ ਆਪਾਂ ਇਸੇ ਤਰ੍ਹਾਂ ਸਾਰੇ ਸਾਥ ਦੇਵਾਂਗੇ ਤੇ ਸਾਰੇ ਕੰਮ ਆਪਣੇ ਹੱਲ ਹੋਣਗੇ ਜੀ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਖੋ ਕੇ ਸਾਰੇ ਮਸਲੇ ਵਾਹਿਗੁਰੂ ਦਾ ਸ਼੍ਰੀ ਵਾਹਿਗੁਰੂ ਜਿੱਕੀ ਖੋਦੇ ਬਹੁਤ ਵਧੀਆ ਅੱਜ ਖੁਸ਼ੀ ਦਾ ਦਿਨ ਹੈ ਇਹ ਕੋਈ ਮਿਹਨਤ ਦਾ ਪੈਸਾ ਜਿਹੜਾ ਸੀ ਉਹ ਕਦੇ ਵੀ ਵਿਅਰਥ ਨਹੀਂ ਜਾਂਦਾ ਜਿਵੇਂ ਅਮਨ ਟੈਲੀਗ੍ਰਾਮ ਮੇਰੇ ਭਰਾ ਵੀ ਕੋਹਾ ਸਾਜੀ ਦੀ ਦੁਕਾਨ ਸੀ ਤੇ ਉਹਨਾਂ ਦੇ ਪਿਛਲੇ ਦਿਨੀ ਚੋਰੀ ਹੋਈ ਸੀ ਤੇ ਬਹੁਤ ਵੱਡਾ ਉਹਨਾਂ ਨੂੰ ਨੁਕਸਾਨ ਹੋਇਆ ਸੀ ਤੇ ਆਪਣੇ ਮਾਨਯੋਗ ਐਸਐਚਓ ਸਾਹਿਬ ਸਜਨ ਕਬੂਜ ਜੀ ਤੇ ਡੀਐਸਪੀ ਸਾਹਿਬ ਦਲਾਲਾਪੁਰ ਇਹ ਵੀ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਕੁਝ ਦਿਨਾਂ ਚ ਇਹ ਜੋੜੀ ਲੱਭੀ ਤੇ ਜ਼ੋਰ ਵੀ ਉਹਨੇ ਖੁਦ ਨਾਲ ਲਿਆਂਦੇ ਨੇ ਗੱਡੀ 'ਚ ਚੋਰ ਬੈਠਾਇਆ ਥੇ ਕੋਹਾਨਾਸ ਦੇ ਲੋਕਾਂ ਵੀ ਆ ਜੋਰ ਸੀ ਉਹ ਫੜਿਆ ਤੇ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਹੋਰ ਵੀ ਵੀ ਐਸ ਤਰ੍ਹਾਂ ਦਾ ਇੱਕਾ ਸੀ ਇਹ ਸਾਰਿਆਂ ਦਾ ਇਹ ਭਾਈਚਾਰ ਸਾਂਝ ਸੀ ਜਿਹੜੇ ਚੋਰੀ ਲੱਭੀ ਗਈ ਤੇ ਸਾਰੇ ਜਦੋਂ ਵੀ ਕਿਸੇ ਦਾ ਨੁਕਸਾਨ ਹੁੰਦਾ ਨਾ ਤੇ ਸਾਰੇ ਨਾਲ ਮਿਲ ਕੇ ਇਕੱਠੇ ਹੋ ਤੇ ਹੱਲਾ ਮਾਰੀਏ ਤੇ ਚੋਰੀ ਕੋਈ ਔਖਾ ਨਹੀਂ ਕੰਮ ਹੁੰਦਾ ਲੱਭਣੀ ਤੇ ਸਾਰਾ ਪੁਲਿਸ ਦਾ ਸਾਰਿਆਂ ਦਾ ਸਾਥ ਦਿੰਦਾ ਸਾਰੇ ਵਿਧਾਇਕਾਂ ਦੇ ਮਾਤਰ ਨੇ ਫਿਰ ਤੋਂ ਮੈਂ ਮੰਨ ਲੁ ਕੇ ਸਪਸਟ